ਕਟਵਾ ਕਰਵਾ ਹੋਇਆ ਉਹਨੂੰ ਲੈ ਕੇ ਤੇ ਅੱਜ ਜੋ ਇਹ ਕਾਰਜਕ੍ਰਮ ਕੀਤਾ ਗਿਆ ਜੀ ਆਪ ਜੀ ਵੱਲੋਂ ਉਹਦੇ ਬਾਰੇ ਥੋੜਾ ਚੰਨਣਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਇੱਕ ਵਾਰੀ ਸਾਰਿਆਂ ਦੇ ਨਾਮ ਦੱਸ ਦਿਓ। ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਥਕ ਤਾਲਮੇਲ ਸੰਗਠਨ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕਰਨ ਵਾਸਤੇ ਅਸੀਂ ਇੱਥੇ ਹਾਜ਼ਰ ਹੋਏ ਹਾਂ। ਦਾਤਾ ਸਤਿਗੁਰੂ ਦੇ ਦਰ ਤੇ ਜਾ ਕੇ ਨਮਸਕਾਰ ਕੀਤੇ ਹਨ। ਇਹ ਜਥੇਬੰਦੀਆਂ ਦੇ ਸਮੂਹ ਇਸ ਢਾਲ ਮੈਂ ਸੰਗਠਨ ਦੇ ਸੇਵਾਦਾਰਾਂ ਨੇ ਅਰਦਾਸ ਕਰਕੇ ਆਪਣੀਆਂ ਪੰਥਕ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ ਹੈ ਸਾਡੀ ਅਰਦਾਸ ਦੇ ਅੰਦਰ ਦੋ ਗੱਲਾਂ ਮੁੱਖ ਤੌਰ ਤੇ ਅਸੀਂ ਜੜੀਆਂ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀ ਕੀਤੀ ਹੈ ਪਹਿਲੀ ਬੇਨਤੀ ਅਸੀਂ ਕੀਤੀ ਹੈ ਕਿ ਅਕਾਲ ਠਕ ਦਾ ਜੋ ਪ੍ਰਬੰਧ ਹੈ ਇਹਦੀ ਪ੍ਰਭੂ ਸਾਤਾ ਨੂੰ ਕਾਇਮ ਰੱਖਣ ਦੇ ਲਈ ਪੂਰੇ ਖਾਲਸਾ ਪੰਥ ਦੇ ਨਮਾਇੰਦਿਆਂ ਦੀ ਸੰਸਥਾ ਹੋਵੇ ਜਿਹੜੀ ਅਕਾਲ ਠਕ ਦੇ ਪ੍ਰਬੰਧ ਦੀ ਨਿਗਰਾਨੀ ਕਰੇ ਇਥੋਂ ਦੇ ਨਿਮਜਾਵਲੀ ਨੂੰ ਚਲਾਵੇ ਦੂਜਾ ਸਾਡਾ ਹਿੱਸਾ ਸੀ ਅਰਦਾਸ ਦਾ ਕਿ ਤਖਤਾਂ ਦੇ ਜੋ ਜਥੇਦਾਰ ਨੇ ਇਹਨਾਂ ਦੀ ਨਿਯੁਕਤੀ ਦਾ ਢੰਗ ਤਰੀਕਾ ਪੰਥਕ ਹੋਵੇ ਉਹਦੇ ਚ ਯੋਗਤਾ ਵੀ ਆਉਂਦੀ ਹੈ ਸੇਵਾ ਨਿਯੁਕਤੀ ਦੀ ਗੱਲ ਆਉਂਦੀ ਹੈ ਉਹਨਾਂ ਦੇ ਅਧਿਕਾਰਾਂ ਦੀ ਗੱਲ ਆਉਂਦੀ ਹੈ ਸੇਵਾ ਮੁਕਤੀ ਤੇ ਪ੍ਰਬੰਧ ਦੀ ਗੱਲ ਆਉਂਦੀ ਹੈ ਇਹ ਮੰਗ ਅਜਨੀ ਦੀ ਨਹੀਂ ਹੈ ਇਹ ਮੰਗ ਬੜੇ ਲੰਮੇ ਪੁਰਾਣੇ ਸਮੇਤ ਸੀ ਕਦੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸ਼੍ਰੀ ਦਰਬਾਰ ਸਾਹਿਬ ਤੇ ਹੋਰ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਦੇ ਲਈ ਸਿੰਘ ਸਭਾਵਾਂ ਦੇ ਕੋਲ ਨਮਾਇੰਦੇ ਲੈ ਕੇ ਉਹਨਾਂ ਦੇ ਪ੍ਰੇਰਣਾ ਤੇ ਉਹਨਾਂ ਦੇ ਸਹਿਯੋਗ ਨਾਲ ਨਿਯੁਕਤੀਆਂ ਕਰਦੀ ਸੀ ਅੱਜ ਉਹ ਸਾਰਾ ਸਿਲਸਲਾ ਸਾਡਾ ਖਤਮ ਹੋ ਚੁੱਕਾ ਹੈ ਕਮਿਟੀ ਆਇਆ ਸੀ ਕਿ 2000 ਸਾਲ ਦੇ ਅੰਦਰ ਇਸ ਮਰਜ਼ਾਦਾ ਨੂੰ ਬਹਾਲ ਕੀਤਾ ਜਾਏ ਤੇ ਬਕਾਇਦਾ ਤੌਰ ਤੇ ਗਿਆਨੀ ਜਗENDER ਸਿੰਘ ਵਿਦਵਾਨਤੀ ਜੀ ਉਹਨਾਂ ਨੇ ਇੱਕ ਆਦੇਸ਼ ਜਿਹੜਾ ਸੀ ਉਹ ਜਾਰੀ ਕੀਤਾ ਸ਼੍ਰੋਮਣੀ ਕਮੇਟੀ ਨੂੰ ਉਹਦੇ ਉੱਤੇ ਸੰਸਦ ਜਨਰਲ ਹਾਊਸ ਦਾ ਮਤਾ ਵੀ ਪਿਆ ਕਮੇਟੀ ਵੀ ਬਣੀ ਪਰ ਉਹਦਾ ਨਤੀਜਾ ਕੋਈ ਨਹੀਂ ਨਿਕਲਿਆ ਅੱਜ ਅਸੀਂ ਦੇਖ ਕੀ ਰਹੇ ਹਾਂ ਕਿ ਅੱਜ ਬੇਮਰਜ਼ਾਦਗੀ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ ਉਮਰਜਾਦਾ ਦੀ ਬਹਾਲੀ ਲਈ ਅੱਜ ਸਾਡੀ ਅਰਦਾਸ ਜਿਹੜੀ ਹੈ ਅਸੀਂ ਕਰਕੇ ਗੁਰਦੇਵ ਦੇ ਚਰਨਾਂ ਵਿੱਚ ਆਏ ਹਾਂ ਇਹ ਸਾਡੀ ਅਰਦਾਸ ਹੈ ਵਾਹਿਗੁਰੂ ਜੀ ਕਾ ਖਾਲਸਾ ਅਤੇ ਗੁਰੂ ਜੀ ਦੀ ਪਨਿਯਮਤੀ ਕੀਤੀ ਗਈ ਹੈ ਗੜਕਾਚ ਸਾਹਿਬ ਦੀ ਹਾਂਜੀ ਗੜਕਾਚ ਸਾਹਿਬ ਦੀ ਜਿਸ ਤਰ੍ਹਾਂ ਦੀ ਨਿਯੁਕਤੀ ਕੀਤੀ ਗਈ ਹੈ ਸਿਰੇ ਇਸ ਤਰ੍ਹਾਂ ਕਰਾਵਾ ਦੇ ਕਹਿੰਦੇ ਸੀ ਸਿੰਘ ਸਾਹਿਬ ਕੀ ਕਹੋਗੇ ਜਿਸ ਤਰ੍ਹਾਂ ਨਿਯੁਕਤੀ ਕੀਤੀ ਗਈ ਹੈ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ ਮਰਿਆਦਾ ਦੇ ਕਿਉਂਕਿ ਸਿੰਘ ਸਾਹਿਬ ਜਿਹੜੇ ਆਪਣਾ ਹੈੱਡ ਗ੍ਰੰਥੀ ਨੇ ਅਕਾਲਪੁਰ ਸਾਹਿਬ ਦੇ ਉਹਨਾਂ ਵੱਲੋਂ ਦਸਤਾਰ ਜਾਂਦੀ ਹੈ ਜਾਂ ਉਹਨਾਂ ਵਿੱਚ ਬੰਦਾ ਜਾਂਦਾ ਹੈ ਜਾਂ ਕੁਝ ਜਾਂਦੇ ਨੇ ਫਿਰ ਮਰਿਆਦਾ ਦੇ ਮੁਤਾਬਕ ਜਿਹੜੀ ਹੈ ਉਹ ਦਸਤਾਰਬੰਦੀ ਹੋ ਸਕਦੀ ਹੈ ਲੇਕਿਨ ਅਜਿਹਾ ਹੋਇਆ ਨਹੀਂ ਇਹਨੂੰ ਕੀ ਸਮਝਦੇ ਨੇ ਦੇਖੀ ਇਹਨੂੰ ਸਮਝਦੇ ਉਹਨੂੰ ਨਹੀਂ ਅਸੀਂ ਇੱਥੇ ਸਾਢੇ ਮਹੀਨੇ ਤੋਂ ਪਹਿਲਾਂ ਵੀ ਗਏ ਚੁੱਕੇ ਹਾਂ ਜੀ ਚਾਹੀਦਾ ਹੈ ਸੀ ਕਿ ਜੇ ਕੌਮ ਦੇ ਅੰਦਰ ਕੋਈ ਵਿਵਾਦ ਸੀ ਵਿਜੂਤੀ ਨੂੰ ਲੈ ਕੇ ਕੋਈ ਨਰਾਸ਼ਤਾ ਸੀ ਤਾਂ ਤਰੀਕ ਅੱਗੇ 2-3 ਮਹੀਨੇ ਪਾ ਦੇਣੀ ਚਾਹੀਦੀ ਸੀ ਜਿਨ੍ਹਾਂ ਜਿਨ੍ਹਾਂ ਸੰਸਥਾ ਵੱਲੋਂ ਇਹ ਨਰਾਸ਼ਤਾ ਪ੍ਰਗਟ ਕੀਤੀ ਗਈ ਸੀ ਉਹਨਾਂ ਦੀ ਸ਼ੰਕੇ ਦੂਰ ਕਰਕੇ ਇਨੂੰ ਸਹਿਮਤੀ ਨਾਲ ਜਿਹੜਾ ਸੀ ਇਹ ਜ਼ਿੰਮੇਵਾਰੀ ਸੌਂਪਣੀ ਚਾਹੀਦੀ ਸੀ ਦੇਖ ਠੁਕਲ ਜਿਹੜੀ ਹੈ ਬਿਨ ਸਹਿਮਤੀ ਤੋਂ ਜ਼ਿੰਮੇਵਾਰੀ ਸੰਪੰਨ ਨਾਲ ਇਹ ਵਿਵਾਦ ਘਟਦਾ ਨਹੀਂ ਵਿਵਾਦ ਵਧੇਗਾ ਕੱਲ ਭਾਈ ਕੁਲਦੀਪ ਸਿੰਘ ਦੀ ਸਟੇਜਾਂ ਤੇ ਜਾਣਗੇ ਤੇ ਜੇ ਜੇ ਉਸ ਵਿਰੋਧ ਹੋਏਗਾ ਉਹ ਚੰਗਾ ਰਹੇਗਾ ਇਹ ਪਹਿਲਾਂ ਖਤਮ ਕਰਨਾ ਚਾਹੀਦਾ ਤਾਂਕਿ ਕੰਮ ਕਰ ਸਕਦੇ ਨਹੀਂ ਕਿਉਂਕਿ ਆ ਕੇ ਇਹ ਸਤਕਾਰਯੋਗ ਸਰਕਾਰ ਜੋ ਪਦਵੀਆਂ ਨੇ ਪਦਵੀਆਂ ਤੇ ਉੱਤੇ ਕਿਸੇ ਦੀ ਕੋਈ ਟਿੱਪਣੀ ਨਹੀਂ ਹੁੰਦੀ ਹੁੰਦੀ ਭਾਵੇਂ ਕਿਉਂ ਕੇਵਲ ਸਿੰਘ ਬੈਠੇ ਜਾਂ ਕੁਲਦੀਪ ਸਿੰਘ ਬੈਠੇ ਜਾਂ ਕੋਈ ਵੀ ਸੱਜਣ ਬੈਠਦਾ ਪਦਵੀਆਂ ਸਤਕਾਰਯੋਗ ਨੇ ਇਹ ਨਿਰਵਿਵਾਦ ਰਹਿਣੀਆਂ ਚਾਹੀਦੀਆਂ ਨੇ ਉਹ ਕਿੰਨੇ ਰੱਖਣੀਆਂ ਨੇ ਸਾਡੇ ਪ੍ਰਬੰਧ ਨੇ ਰੱਖਣੀਆਂ ਨੇ ਪ੍ਰਬੰਧ ਕੌਣ ਚਲਾ ਰਿਹਾ ਹੈ ਸ਼ਰੋਮਣੀ ਕਮੇਟੀ ਚਲਾ ਰਹੀ ਹੈ ਸ਼ਰੋਮਣੀ ਕਮੇਟੀ ਜਿਹੜੀ ਹੈ ਉਹ ਇਸ ਮੌਕੇ ਪੰਥ ਦੀ ਨਮਾਇੰਦਗੀ ਨਹੀਂ ਕਰ ਰਹੀ ਉਹ ਧੜੇ ਨੂੰ ਖੁਸ਼ ਕਰਨ ਵਾਸਤੇ ਆਪਣੇ ਆਗੂਆਂ ਨੂੰ ਖੁਸ਼ ਕਰਨ ਵਾਸਤੇ ਜੋ ਕੁਝ ਕਰਨ ਵਾਸਤੇ ਲੱਗੀ ਹੋਈ ਹੈ ਇਹ ਸਿੱਖ ਨੌਜਵਾਨੀ ਵਾਸਤੇ ਸਾਰੇ ਪੰਥ ਦੀ ਨਿਰਾਸ਼ਾ ਵਾਸਤੇ ਇੱਕ ਬਹੁਤ ਵੱਡਾ ਕਾਰਨ ਹੈ ਇਸ ਲਈ ਇਹ ਸਾਨੂੰ ਅੱਜ ਵੀ ਜਿਹੜਾ ਉਹਨਾਂ ਨੇ ਕਰ ਲਿਆ ਨੇ ਮੂੰਹ ਨੇਰੇ ਕਰ ਲਿਆ ਇਸ ਨੂੰ ਕਰਨ ਲਈ ਖੁਸ਼ੀ ਕਰੀ ਕੋਈ ਗੱਲ ਨਹੀਂ ਹੈ ਕਿ ਉੱਥੇ ਕਿੰਨੀ ਖੁਸ਼ੀ ਹੁੰਦੀ ਹੈ ਜੋ ਸਾਰੀਆਂ ਸੰਸਥਾਵਾਂ ਉੱਤੇ ਜਾਂਦੀਆਂ ਦਸਤਾਰਾਂ ਲੈ ਕੇ ਜਾਂਦੀਆਂ ਦਰਬਾਰ ਸਾਹਿਬ ਵੱਲ ਪਹਿਲਾ ਦਸਤਾਰ ਦਰਬਾਰ ਸਾਹਿਬ ਵੱਲ ਦਿੱਤੀ ਜਾਂਦੀ ਦੂਜੀਆਂ ਸੰਸਥਾਵਾਂਾਂ ਜਾਂਦੀਆਂ ਇੱਕ ਮਾਣ ਤੇ ਇੱਜ਼ਤ ਹੁੰਦਾ ਹੈ ਅਸੀਂ ਲੋਕਾਂ ਨੇ ਸੇਵਾ ਕੀਤੀ ਹੈ ਅਕਾਲ ਤਖਤ ਸਾਹਿਬ ਤੇ ਵੀ ਕੀਤੀ ਹੈ ਤਖਦਮਾ ਸਾਹਿਬ ਦਮਨਾ ਸਾਹਿਬ ਵੀ ਸੇਵਾ ਕੀਤੀ ਹੈ ਸਾਨੂੰ ਪਤਾ ਹੈ ਪੰਥ ਕਿੰਨਾ ਮਾਣ ਤੇ ਸਤਿਕਾਰ ਦਿੰਦਾ ਹੈ ਉਸ ਮਾਣ ਸਤਿਕਾਰ ਨੂੰ ਕਾਇਮ ਕਿੰਨਾ ਰੱਖਣਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਸੀਂ ਇਹ ਆਜ ਵਿਵਾਦ ਦਾ ਕੋਈ ਕਾਰਨ ਨਹੀਂ ਹੈ ਕੋਈ ਵਿਅਕਤੀ ਵਿਵਾਦ ਦਾ ਕਾਰਨ ਨਹੀਂ ਹੈ ਨਰਗਵੀਰ ਸਿੰਘ ਦਾ ਕੋਈ ਕਾਰਨ ਨਹੀਂ ਹੈ ਨਾ ਕਲਦੀਪ ਸਿੰਘ ਦਾ ਕੋਈ ਕਰਨਾ ਹੈ ਜੇ ਕੋਈ ਜ਼ਿੰਮੇਵਾਰ ਹੈ ਤਾਂ ਸ਼੍ਰੋਮਣੀ ਕਮੇਟੀ ਦੇ ਵਰਤਮਾਨ ਸਮੇਂ ਦੇ ਜਿਹੜੇ ਆਗੂਆਂ ਦੀ ਜਮਾਤ ਹੈ ਕਾਰਜ ਕਰਨੀ ਜ਼ਿੰਮੇਵਾਰ ਹੈ ਉਹਨੇ ਮਗਲੇ ਬੈਠੇ ਪਿਛੇ ਬੈਠਾ ਹੋਇਆ ਬਾਦਲ ਜਲ ਦਾ ਧੜਾ 100% ਜ਼ਿੰਮੇਵਾਰ ਹੈ ਜਿਹੜਾ ਆਪਣੀਆਂ ਚੰਮਦਿਆਂ ਚਲਾਉਣ ਦੇ ਲਈ ਪੰਥ ਦੇ ਸਿਧਾਂਤਾਂ ਦੀ ਦੁਰਗਤੀ ਕਰ ਰਿਹਾ ਹੈ ਤੇ ਨਰਾਸ਼ ਕਰ ਰਿਹਾ ਹੈ ਅਜ ਰਹੀਆਂ ਨੇ ਸੰਸਥਾਵਾਂ ਦੇ ਅੰਦਰ ਸਾਡੇ ਸਖ ਮਿਸ਼ਨ ਕਾਲ ਲੁਧਿਆਣਾ ਗੁਰਮਤ ਗਿਆਨ ਮਿਸ਼ਨ ਕਾਲ ਲੁਧਿਆਣਾ ਸਾਬ ਜਦਵ ਜਵਾਰ ਸਿੰਘ ਗੁਰਮਤ ਗਿਆਨ ਮਿਸ਼ਨ ਕਾਲ ਚਾਹੁੰਦਾ ਇਸ ਤਰ੍ਹਾਂ ਉਹ ਗਿਆਨ ਪ੍ਰਕਾਸ਼ ટ્રਸਟ ਹੈ ਸਾਡਾ ਬੁੱਢੇਵਾਲਾ ਲੁਧਿਆਣਾ ਗੋਸਿਕ ਫੈਮਿਲੀ ਕਲੱਬ ਗੁਰੂ ਗ੍ਰੰਥ ਸਾਹਿਬ ਸੇਵਕ ਜਥਾ ਪੰਗਾ ਕਾਲਪੁਰ ਕੀ ਫੌਜ ਜਿਹੜੀ ਸਭ ਤੋਂ ਸਾਡੇ ਅੰਮ੍ਰਿਤਸਰ ਦੀ ਜਥਾਬੰਦੀ ਜਿਹੜੀ ਸਾਡੀ ਅੰਮ੍ਰਿਤਸਰ ਦੇ ਅੰਦਰ ਸਾਰੇ ਸੰਸਾਰ ਵਿੱਚ ਕੰਮ ਕਰਦੀ ਉਹ ਜਿਹਨਾਂ ਸਾਰਾ ਮੁੱਖ ਪ੍ਰਬੰਧ ਜਿਹੜਾ ਹੈ ਅਕਾਲਪੁਰੀ ਫੌਜ ਉਹਨੇ ਇੱਥੇ ਸ਼ਹਿਰ ਦੇ ਅੰਦਰ ਜਿਹੜਾ ਹੈ ਡੀਆਈਐਮ ਕੇਂਦਰੀ ਸ਼੍ਰੀ ਗੁਰ ਸਿੰਘ ਸਭਾ ਚੰਡੀਗੜ੍ਹ ਸਿੱਖ ਸਰਵ ਸੰਸਾਦ ਸਿੱਖ ਸੰਗਠਨ ਦੇ ਵੱਲੋਂ ਮਲਤਾਨੀ ਜੀ ਦਾ ਸਨਿਆ ਉਹ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਇਹ ਚ ਸ਼ਾਮਲ ਨੇ ਜਿੰਨੇ ਆ ਕੇ ਭਾਈਵਾਲੀ ਕੀਤੀ ਸਾਈਂ ਸਾਹਿਬ ਇਦਾਂ ਦਾ ਪਹਿਲੇ ਕਦੀ ਇਤਿਹਾਸ ਚ ਹੋਇਆ ਸਿੱਖ ਇਤਿਹਾਸ ਵਿੱਚ ਜੋ ਜਿਸ ਤਰ੍ਹਾਂ ਦਾ ਵਸੀਰਾ ਅੱਜ ਕੀਤਾ ਗਿਆ ਮੁਗਲਾਂ ਦੇ ਸਮੇਂ ਚ ਤੁਹਾਨੂੰ ਲੱਗਦਾ ਹੈ ਅਜਿਹਾ ਨਹੀਂ ਪਿਆਰੇ ਬੱਚਿਓ ਉਤਕਾਲ ਕਿਸੇ ਦੇਖਿਆ ਨਹੀਂ ਪਰ ਜੋ ਅਸੀਂ ਹੁਣ ਦੇਖਦੇ ਪਏ ਆ ਇਹ ਹਨੇਰਾ ਜੋਗ ਹੈ ਇਹ ਤੇ ਤੁਸੀਂ ਦੇਖਿਆ ਜਿੱਦਣ ਫੈਸਲਾ ਆਇਆ ਸੀ ਸਭ ਦੀ ਟਿੱਪਣੀ ਕੀ ਆਈ ਸੀ ਇਹ ਕਾਲਾ ਦਿਨ ਇੱਕ ਦਿਨ ਫੈਸਲਾ ਕਾਲੇ ਦਿਨ ਦਾ ਨਾਮ ਦਿੱਤਾ ਗਿਆ ਇੱਕ ਇੱਕ ਤਾਂ ਮੇਰੀ ਕੌਮਵਾਸੀ ਸ਼ਬਦ ਸ਼ੋਭਾ ਨਹੀਂ ਦਿੰਦੇ ਨਾ ਸ਼੍ਰੋਮਣੀ ਕਮੇਟੀ ਦੀ ਵਾਸੀ ਸ਼ੋਭਾ ਦਿੰਦੇ ਨੇ ਇਹ ਸ਼ਬਦ ਸਾਡੇ ਮੂੰਹ ਚ ਨਿਕਲਣੇ ਨਹੀਂ ਚਾਹੀਦੇ ਸਾਨੂੰ ਇਹਨਾਂ ਗੱਲਾਂ ਨੂੰ ਰੋਕਣ ਦੇ ਲਈ ਸਾਡਾ ਪ੍ਰਬੰਧ ਪੰਥਕ ਹੋਣਾ ਚਾਹੀਦਾ ਹੈ ਨਿਯੁਕਤੀ ਵਾਸਤੇ ਨਿਯਮ ਬਣਨੇ ਚਾਹੀਦੇ ਨੇ ਤਾਂ ਕਿ ਮੇਰੀ ਕੌਮ ਨੂੰ ਨਰਾਸ਼ਤਾ ਨਾ ਦੇਖਣੀ ਪਵੇ। ਹਨੇਰੇ ਤੋਂ ਚਾਨਣ ਤੇ ਜਾਵਾਂਗੇ ਕਿੱਥੇ ਜਾਵਾਂਗੇ ਜੀ ਇਹਦੇ ਵਾਸਤੇ ਅਰਦਾਸ ਕੀਤੀ ਗਈ ਹੈ। ਅਸੀਂ ਲੱਕ ਬੰਨੇ ਆਉਣ ਵਾਲਾ ਸਮਾਂ ਆਏਗਾ ਸ਼੍ਰੋਮਣੀ ਕਮੇਟੀ ਚੋਣਾਂ ਵਾਸਤੇ ਅਸੀਂ ਪੰਥਕ ਮਾਨਤਣ ਨੂੰ ਨਾਲ ਲੈ ਕੇ ਅਸੀਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ ਸ਼੍ਰੋਮਣੀ ਕਮੇਟੀ ਦੇ ਲਈ ਕੰਮ ਕਰਾਂਗੇ। ਗੁਰੂ ਤੇ ਵਿਸ਼ਵਾਸ ਹੈ ਕਿ ਆਉਣ ਵਾਲਾ ਕੱਲ ਬਹੁਤ ਮਾਨਮਤਾ ਹੋਏਗਾ। ਪੰਚ ਦੀ ਮਰਜ਼ਾਦਤ ਹੋਏਗਾ ਸਿੰਘ ਸਾਹਿਬ ਜਿਹੜੇ ਇਹ ਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਨੇ ਕਿਹਾ ਸੀ ਅਸੀਂ ਜਿਹੜਾ ਇਹ ਸਮਾਗਮ ਨਹੀਂ ਹੋਣ ਦਿਆਂਗੇ ਲੇਕਿਨ ਇਸੇ ਕਰਕੇ ਸ਼ਾਇਦ ਜਲਦੀ ਕਰ ਲਿਆ ਗਿਆ ਕੀ ਕੱਲ ਨੂੰ ਜਿਸਰਾ ਸਟੇਜ ਤੇ ਜਾਂਦੇ ਨੇ ਸਿੰਘ ਸਾਹਿਬ ਜਿਹੜੇ ਉਹ ਦਲੀਪ ਸਿੰਘ ਅੜਗਾਜ ਜਿਹੜਾ ਨੂੰ ਬਣਾਇਆ ਗਿਆ ਕੱਲ ਨੂੰ ਜੋ ਸਟੇਜ ਤੇ ਜਾਂਦੇ ਨੇ ਕੀ ਉਹ ਉਹਨਾਂ ਨੂੰ ਵਿਰੋਧਤਾ ਦਾ ਸਾਹਮਣਾ ਨਹੀਂ ਕਰਨਾ ਪੈਸ ਕਰਨਾ ਬੇਟਾ ਮੈਂ ਪਹਿਲਾਂ ਕਹਿ ਚੁੱਕਾ ਹਾਂ ਕਿ ਇਹਨੂੰ ਅੱਗੇ ਪਾਉਂਦੇ ਜਿਨ੍ਹਾਂ ਵੱਲੋਂ ਵਿਰੋਧ ਸੀ ਉਹਨਾਂ ਨਾਲ ਬਿਠਾ ਕੇ ਉਹਨਾਂ ਦੀ ਦੁਬਧਾ ਦੂਰ ਕਰ ਦੇ ਬੇਤ ਢਾਂਗੋ ਸੀ ਇਸ ਲਈ ਉਹ ਨਹੀਂ ਕੀਤਾ ਇੱਕ ਗਲਤੀ ਤੇ ਗਲਤੀ ਦੂਜੀ ਕਰ ਲਈ ਹੈ ਸਾਨੂੰ ਆਉਣ ਵਾਲੇ ਸਮੇਂ ਚ ਸਾਡੀ ਇਹ ਅਪੀਲ ਹੈ ਪੰਥ ਦੇ ਜੱਥੇਬੰਦਿਆਂ ਨੂੰ ਸਾਡਾ ਵਿੱਚ ਸਾਡਾ ਵਿਚਾਰ ਦਾ ਅੰਤਰ ਹੋ ਸਕਦਾ ਹੈ ਸਾਡਾ ਵਿਚਾਰ ਦਾ ਅੰਤਰ ਹੋ ਸਕਦਾ ਹੈ ਪਰ ਕਿਸੇ ਅਸੀਂ ਨੂੰ ਕਿਸੇ ਬੰਦੇ ਦੀ ਇੱਜ਼ਤ ਦੇ ਉੱਤੇ ਅਸੀਂ ਹਮਲਾ ਨਹੀਂ ਕਰ ਸਕਦੇ ਇਹ ਜੰਗ ਨਹੀਂ ਹੈ ਇਹ ਵਿਚਾਰ ਦਾ ਅੰਤਰ ਹੈ ਜੰਗ ਜੱਥੇਬੰਦਿਆਂ ਸਾਡੀ ਬੇਨਤੀ ਰਹੇਗੀ ਅਸੀਂ ਮਾਨ ਸਨਮਾਨ ਸਿੱਖ ਦਾ ਜਿਹੜਾ ਹੈ ਨਾ ਉਹਨੂੰ ਬਣ ਕਰਾ ਰੱਖਣਾ ਹੈ ਅਸੀਂ ਕਿਸੇ ਮਨੁੱਖ ਦੀ ਜ਼ਿੰਦਗੀ ਉੱਤੇ ਕੋਈ ਇਤਿਆਹ ਦਾ ਵਾਰ ਕਰਕੇ ਅਸੀਂ ਕੌਮੀ ਸਿਰ ਨੀਵਾ ਨਹੀਂ ਕਰਾਂਗੇ ਗੁਰੂ ਗ੍ਰੰਥ ਦੇ ਗੁਰੂ ਪੰਥ ਦੇ ਗੈਰ ਹਾਜ਼ਰੀ ਤੇ ਜਿਹੜਾ ਕੀਤਾ ਗਿਆ ਕੋਈ ਵੀ ਸਮਾਗਮ ਪਿਛਲੇ ਸਮੇਂ ਦੇ ਵਿੱਚ ਵੀ ਅਕਾਲ ਤਖਤ ਸਾਹਿਬ ਤੋਂ ਕਈ ਹੋਏ ਹੁਕਮਨਾਮੇ ਵੀ ਜਿਹੜੇ ਆ ਉਹ ਵਾਪਸ ਲੈ ਗਏ ਆ ਔਰ ਅੰਤਰਿਕ ਕਮੇਟੀ ਨੇ ਆਪਣੇ ਕੀਤੇ ਹੋਏ ਫੈਸਲੇ ਵੀ ਵਾਪਸ ਲਏ ਆ ਜਿਹੜਾ ਹੁਣ ਦਾ ਫੈਸਲਾ ਅਸੀਂ ਪੁਰਾਣੇ ਜਥੇਦਾਰਾਂ ਨੂੰ ਹਟਾ ਕੇ ਤੇ ਨਵੇਂ ਜਥੇਦਾਰ ਨੂੰ ਲਾਉਣ ਦਾ ਕਿ ਉਹ ਸਮਝੋ ਵੀ ਇਹ ਵੀ ਜਿਹੜਾ ਵਾ ਪੁਨਰ ਵਿਚਾਰ ਹੋ ਕੇ ਵਾਪਸ ਹੋਣਾ ਚਾਹੀਦਾ ਜੋ ਕੋਈ ਤੇ ਫੈਸਲਾ ਵਾਪਸ ਕਰਨ ਯੋਗ ਹੋਵੇ ਤਾਂ ਹੋਣਾ ਚਾਹੀਦਾ ਫੈਸਲਾ ਪੰਥ ਦੀ ਮਰਜ਼ੀ ਮੁਤਾਬਕ ਹੋਇਆ ਜਿਹੜਾ ਫੈਸਲਾ ਹੈ ਉਹਨੂੰ ਮੇਰੀ ਮਰਜ਼ੀ ਮੁਤਾਬਕ ਵਾਪ ਆਹ ਕਾਲ ਤਖਤ ਹੈ ਇਥੇ ਫੈਸਲਾ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ ਫੈਸਲਾ ਕਰਕੇ ਨਹੀਂ ਸੋਚਣਾ ਚਾਹੀਦਾ ਇਹ ਗੱਲ ਚੇਤਾ ਰੱਖਣਾ ਕਿ ਕਿਹੜੇ ਕਿਹੜੇ ਪੂਰ ਸਿੰਘ ਦੇ ਫੈਸਲੇ ਵਾਪਸ ਹੋਏ ਨਾ ਜਿਹੜੇ ਗੂਨੀਓਂ ਜਾ ਕੇ ਕੀਤੇ ਸਨ ਉਹ ਮਰਜ਼ਾ ਦਾ ਵਿੱਚ ਹੀ ਨਹੀਂ ਸਨ ਜਿਹੜੇ ਫੈਸਲੇ ਤਖਤ ਤੇ ਹੋਏ ਤਖਤ ਦੀ ਫਸੀਲ ਤੋਂ ਕੀਤੇ ਗਏ ਤੇ ਇਸ ਇਸ ਕਰਕੇ ਉਹ ਵੀ ਉਹ ਵੀ ਅੰਬੇਗੈਰ ਮਰਜ਼ਾ ਉਹ ਤੁਹਾਨੂੰ ਪਤਾ ਹੈ ਉਹ ਫੈਸਲਾ ਪੰਥਦਰ ਨਹੀਂ ਸਿਤੇ ਪੰਥ ਨੇ ਵਾਪਸ ਕਰਵਾਇਆ ਸੀ ਇਹ ਜਿਹੜਾ ਅੱਜ ਵਿਰੋਧ ਹੋਏਗਾ ਪੰਥ ਪੰਥ ਜਿਹੜਾ ਉਹ ਮਾਲਕ ਹੈ ਉਹ ਤੇ ਮੈਂ ਮਾਲਕ ਨਹੀਂ ਐ ਨਾ ਸ਼੍ਰੋਮਣੀ ਕਮੇਟੀ ਮਾਲਕ ਐ ਨਾ ਬਾਦਲ ਧੜੰਬਾ ਮਾਲਕ ਐ ਇਸ ਕਰਕੇ ਅੱਜ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਜਿਹੜੀ ਐ ਸਾਡੀ ਹਰ ਗੱਲ ਹੋਣੀ ਚਾਹੀਦੀ ਐ ਅਸੀਂ ਜਦੋਂ ਤਖਤ ਸਾਹਿਬ ਦੀ ਮਰਜ਼ਾਦਾ ਦੇਖਦੇ ਹਾਂ ਉੱਥੇ ਪ੍ਰਕਾਸ਼ ਸਭਾ 4 ਵਜੇ ਹੁੰਦਾ ਐ ਅਰਦਾਸ ਚਲਦੇ ਖਣ ਪਾਠ ਦੇ ਕਮਰੇ 'ਚ ਕੀਤੀ ਗਈ ਐ ਅਸੀਂ ਚਾਹੁੰਦੇ ਹਾਂ ਕਿ ਇਹ ਪਗਵੰਤੇ ਨਾਲ ਜਾਂ ਪੰਥ ਦੇ ਤਖਤ ਦੀ ਮਰਜ਼ਾਦਾ ਦੇ ਨਾਲ ਵੀ ਅਸੀਂ ਅੱਜ ਕਿਤੇ ਨਾ ਕਰੇ ਭੁੱਲ ਕੀਤੀ ਜਾਵੇ ਸਾਹਿਬ ਜਾਨੀ ਹਰਪ੍ਰੀਤ ਸਿੰਘ ਨੂੰ ਝੱਟ ਕੇ ਦੂਜੇ ਦੋਨਾਂ ਜਫੇਦਾਰ ਸਾਹਿਬਾਂ ਵੱਲੋਂ ਇਹਦਾ ਕੋਈ ਖੁੱਲ ਕੇ ਵਿਰੋਧ ਨਹੀਂ ਕੀਤਾ ਗਿਆ ਜੀ ਜੋ ਕੁਝ ਹੋਇਆ ਉਹ ਖਾਰਾ ਮੈਂ ਕਹਿੰਦਾ ਉਹਨਾਂ ਦਾ ਵੱਲੋਂ ਸਾਰੀ ਪੰਥ ਕਰਿਆ ਜੀ ਬਾਦਲ ਦਲ ਦੇ ਅੰਦਰ ਬੰਦੇ ਤਸਦੀਫੇ ਦੇ ਕੇ ਜਾ ਰਹੇ ਨੇ ਯੂਥ ਦਲ ਦੇ ਅੰਦਰ ਬੰਦੇ ਤਸਦੀਫੇ ਦੇ ਕੇ ਜਾ ਰਹੇ ਨੇ ਸਾਬਕਾ ਪ੍ਰਧਾਨ ਲੋਂਗੋਵਾਲ ਸਦੀਵਾ ਦੇ ਕੇ ਜਾ ਰਹੇ ਬਹੁਤ ਮਹਤਵਪੂਰਨ ਸਰਜਨ ਸਿੰਘ ਨੇ ਇਹ ਕਿੰਨਾ ਵੱਲੋਂ ਆ ਲੈ 2 ਦਸੰਬਰ ਦੇ ਫੈਸਲੇ ਦੇ ਫੈਸਲੇ ਦੇ ਸਤਕਾਰ ਵੱਜੂ ਆ ਕਿ ਤੁਸੀਂ ਜੋ ਕੀਤਾ ਹੈ ਅਸੀਂ ਸਿਆਸੀ ਤੌਰ ਤੇ ਕਰ ਰਹੇ ਹਾਂ ਇਹ ਪੰਥਕ ਜਿਹੜੀ ਆਪਾਂ ਨੂੰ ਨੁਕਸਾਨ ਪਹੁੰਚਾਉਣ ਵਾਲੀ ਗੱਲ ਹੈ ਸਾਡੀ ਸਾਰੇ ਪੰਥ ਨੂੰ ਅਪੀਲ ਹੈ ਕਿ ਬਿਨਾ ਆਪਸੀ ਹਸੀਸ ਪੰਥਕਾਂ ਇੱਕ ਸੁਰਤਾ ਇੱਕ ਸਰਤਾ ਲਈ ਮਿਲ ਕੇ ਕੰਮ ਕਰੀਏ ਗੁਰੂ ਗ੍ਰੰਥ ਗੁਰੂ ਪੰਥ ਸਾਡੇ ਉਹ ਸਿਧਾਂਤ ਨੇ ਗੁਰੂ ਨੇ ਇਹਨਾਂ ਨੂੰ ਆਪਾਂ ਬਰਕਰਾਰ ਬਰਕਰਾਰ ਰੱਖਣਾ ਹੈ ਜਿਸ ਸ੍ਰੇਅਤ ਮਰਜ਼ਾਦਾ ਜੋ ਖਾਲਸਾ ਪੰਥ ਨੇ ਸਾਡੇ ਲਈ ਅਕਾਲ ਤਖਤ ਬਹਿ ਕੇ ਬਣਾਈ ਹੈ ਜਿਸ ਸ਼੍ਰੋਮਣੀ ਕਮੇਟੀ ਸ਼ਰਧੇ ਹੈ ਉਹਦਾ ਅਮਲ ਲਈ ਸਾਰੇ ਸੰਸਾਰ ਦੇ ਅੰਦਰ ਸਿਰ ਜੋੜ ਕੇ ਕੰਮ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ